ਪਾਕਿਸਤਾਨ ਕਹਿੰਦਾ ਕਿ ਅਸੀਂ ਸਿੱਖਾਂ ਦੇ ਖਿਲਾਫ ਲੜਨਾ ਨਹੀਂ ਚਾਹੁੰਦੇ ਤੇ ਭਾਰਤ ਕਹਿੰਦਾ ਅਸੀਂ ਸਿੱਖਾਂ ਦੇ ਬਿਨਾਂ ਲੜਨਾ ਨਹੀਂ ਚਾਹੁੰਦੇ। ਪਾਕਿਸਤਾਨ ਇਹ ਨੈਰੇਟਿਵ ਫੈਲਾਉਂਦਾ ਕਿ ਨਨਕਾਣਾ ਸਾਹਿਬ ਤੇ ਭਾਰਤ ਨੇ ਮਿਜ਼ਾਈਲ ਸੁੱਟਤੀ ਹੈ। ਭਾਰਤ ਕਹਿੰਦਾ ਕਿ ਦਰਬਾਰ ਸਾਹਿਬ ਤੇ ਮਿਜ਼ਾਈਲ ਡਿੱਗਣ ਲੱਗੀ ਸੀ, ਮਸਾਂ ਹੀ ਰੋਕੀ। ਇੱਕ ਬੀਜੇਪੀ ਦਾ ਲੀਡਰ ਦਿੱਲੀ ਦਾ, ਉਹ ਇੱਕ ਪੋਸਟਰ ਬਣਾ ਕੇ ਵਾਇਰਲ ਕਰ ਦਿੰਦਾ ਕਿ ਮੋਦੀ ਬਚਾ ਰਿਹਾ ਐਵੇਂ, ਮੋਦੀ ਬਚਾ ਰਿਹਾ, ਚੌਂਕੀਦਾਰ, ਚੌਂਕੀਦਾਰ ਹੀ ਚੋਰ ਹੈ। ਉਹ ਬਚਾ ਰਿਹਾ ਦਰਬਾਰ ਸਾਹਿਬ ਨੂੰ, ਉਹਦੀ ਕੀ ਔਕਾਤ ਆ ਗਈ ਬਚਾ ਦੇ, ਉਹਦੀ ਕੀ ਔਕਾਤ? ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਗੋਲੇ ਮਾਰੇ ਆ, ਸਾਨੂੰ ਭੁੱਲਿਆ ਨਹੀਂ। ਤੁਸੀਂ ਕਹਿੰਦੇ ਹੋ ਪਾਕਿਸਤਾਨ ਦੇ ਕੋਲੋਂ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਛੋਟੇ-ਛੋਟੇ ਬੱਚੇ ਦਰਬਾਰ ਸਾਹਿਬ ਢਾਏ ਆ, ਅਕਾਲ ਤਖਤ ਸਾਹਿਬ ਦੀ ਬਿਲਡਿੰਗ ਢਹਿ ਢੇਰੀ ਕਰ ਦਿੱਤੀ ਗਈ, ਦਰਬਾਰ ਸਾਹਿਬ ਤੇ ਗੋਲੀਆਂ ਦੇ ਨਿਸ਼ਾਨ ਅਜੇ ਵੀ ਮੌਜੂਦ ਨੇ, ਸਾਨੂੰ ਪਰਕਰਮਾ 'ਚ ਨਿਸ਼ਾਨ ਅਜੇ ਵੀ ਮੌਜੂਦ ਨੇ ਜਿਹੜੀਆਂ ਭਾਰਤ ਦੀਆਂ ਫੌਜਾਂ ਨੇ ਮਾਰੀਆਂ। ਤੁਸੀਂ ਸਾਡੇ ਜ਼ਖਮਾਂ ਨੂੰ ਕੁਰੇਦਦੇ ਹੋ ਇਹੋ ਜਿਹੀਆਂ ਗੱਲਾਂ ਕਰਕੇ, ਸਿੱਖਾਂ ਨੂੰ ਉਕਸਾਉਂਦੇ ਹੋ। ਇਹ ਭਾਰਤ ਦੇ ਲੀਡਰਾਂ ਨੂੰ, ਭਾਰਤ ਦੇ ਮੀਡੀਆ ਨੂੰ ਸਮਝ ਲੈਣਾ ਚਾਹੀਦਾ ਕਿ ਇਹੋ ਜਿਹੀਆਂ ਬੇਵਕੂਫੀਆਂ ਨਾ ਕਰਨ। ਅਸੀਂ ਭੁੱਲੇ ਨਹੀਂ ਸਾਡੇ ਤੇ ਕੀ ਬੀਤਿਆ। ਮੋਦੀ ਹੈ ਰੱਖਿਆ ਕਰਨ ਵਾਲਾ, ਉਹ ਹਕੂਮਤ, ਉਹ ਹੱਥ ਜਿਨ੍ਹਾਂ ਨੇ ਸਾਡੇ ਤੇ ਟੈਂਕ ਚਾੜ੍ਹੇ ਆ। ਹੁਣ ਇਹ ਕਹਿ ਦੇਣਗੇ ਉਹ ਤੇ ਕਾਂਗਰਸ ਨੇ ਕੀਤਾ, ਪਰ ਬੀਜੇਪੀ ਦੇ ਲੀਡਰ ਅਡਵਾਨੀ ਵਰਗੇ ਆਪਣੀਆਂ ਕਿਤਾਬਾਂ 'ਚ ਲਿਖਦੇ ਕਿ ਇੰਦਰਾ ਗਾਂਧੀ ਨਹੀਂ ਸੀ ਮੰਨਦੀ, ਅਸੀਂ ਮਜਬੂਰ ਕੀਤਾ ਉਹਨੂੰ, ਅਸੀਂ ਮਜਬੂਰ ਕਿ ਦਰਬਾਰ ਸਾਹਿਬ ਟੈਂਕ ਲੈ ਕੇ ਜਾ, ਛੋਟੇ-ਛੋਟੇ ਬੱਚਿਆਂ ਦਾ ਘਾਣ ਕਰਦੇ। ਅਸੀਂ ਨਹੀਂ ਚਾਹੁੰਦੇ ਜੰਗ ਯਾਰ।